ਬਹੁਤ ਹੀ ਵਧੀਆ। ਸਮਰ, ਬਕੋਏ ਦੀ ਟੀਮ ਦਾ ਸਮਰ। ਨੰਬਰ ਨਸੀਰਪੁਰ ਦੇ ਖਾਤੇ ਵਿੱਚ। ਉਧਰ ਟਿੱਲੂ ਤੇ ਨਸੀਰਪੁਰ।
ਭੈਣ ਜੀ ਹੋਣਾਂ ਦਾ ਭਾਜੀ, ਸੋਕਾ ਸਾਹਿਬ, ਚਲੋ ਭੈਣ।
ਪਿੰਡ ਲੱਦਾ ਮੁੰਡਾ।
ਉਹ ਤਾਂ ਪਿੱਛੇ ਹੋ ਜਾ ਤੁਸੀਂ।
ਓਕੇ।
ਅੱਗੇ ਬੋਲੇ ਸੋ
ਓਕੇ ਭਾਈ।
ਸਨਮਾਨਿਤ ਕੀਤਾ ਜਾਵੇਗਾ ਤੇ ਨਾਲ ਇੱਕ ਬਹੁਤ ਹੀ ਸੋਹਣੀ ਜਿਹੀ ਟਰੋਫੀ 2100 ਰੁਪਈਆ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਹਨਾਂ ਨੂੰ ਜੋ ਨਗਦ ਰਾਸ਼ੀ ਦਿੱਤੀ ਜਾ ਰਹੀ ਹੈ 3100 ਰੁਪਈਆ, ਪਿੰਡ ਨਸੀਰਪੁਰ ਦੀ ਫਸਟ ਪੋਜੀਸ਼ਨ ਤੇ ਜੋ
ਹਾਂ, ਸਵੇਰ ਦਾ ਹੀ।
4:30 ਵਜੇ ਉੱਠ ਕੇ ਸਾਰੇ ਬੱਚਿਆਂ ਨੂੰ ਸਰਦਾਰ ਮੱਖਣ ਸਿੰਘ ਜੀ ਦਾ ਬੇਟਾ ਮਨਜੋਤ ਸਿੰਘ ਬਾਜ।
ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ ਨਾਲੇ, ਇੱਧਰ ਵੇਖ।
ਬਾਬਾ ਜੀਵਨ ਸਿੰਘ ਯੂਥ ਕਲੱਬ, ਸਾਡੇ ਸਰਦਾਰ ਜੱਸਾ ਸਿੰਘ ਜੀ ਵੀਰ ਚੱਕਰ ਸੂਬੇਦਾਰ ਸਾਹਿਬ, ਉਹਨਾਂ ਦੇ ਬੇਟਾ ਜੀ ਦਾ ਸਨਮਾਨ ਹੋ ਰਿਹਾ, ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ।
ਭਾਈ ਨਾਲ ਹੋ, ਕੋਚ ਸਾਹਿਬ ਨਾਲ ਹੋ।
ਉਹਨਾਂ ਦਾ ਸਨਮਾਨ ਹੋ ਰਿਹਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਸਨ ਆਫ ਸੂਬੇਦਾਰ ਜੱਸਾ ਸਿੰਘ ਵੀਰ ਚੱਕਰ। ਸਾਡੇ ਜੋ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਸਰਦਾਰ ਮੱਖਣ ਸਿੰਘ ਤੇ ਸਨ ਆਫ ਵਿਰਸਾ ਸਿੰਘ ਨੇ ਕੋਚ ਦੀ ਪ੍ਰੇਰਨਾ ਦਿੱਤੀ ਹੈ। ਸਾਰੇ ਹੀ ਛੋਟੇ ਬੱਚਿਆਂ ਨੂੰ ਨਾਲ ਲਾ ਕੇ ਰਾਤ 4 ਵਜੇ ਵੀ ਲਗਭਗ ਉਠਾ ਕੇ ਤੇ ਇਹਨੇ ਬੜਾ ਉਦਮ ਕੀਤਾ। ਤੇ ਇਹਨਾਂ ਦਾ ਆਪਾਂ ਸਾਰੇ ਵੀਰਾਂ ਤੇ NRI ਵੀਰ ਸਾਰੇ ਸਹਿਯੋਗ ਦੇਣ ਤੇ ਸਾਡੇ ਪਿੰਡ ਵਿੱਚ ਜਿਹੜੀ ਗਰਾਊਂਡ ਵਾ ਨਾ, ਉਹ ਬਹੁਤ ਹੀ ਜ਼ਰੂਰੀ ਹੈ। ਜੇ ਕਿਤੇ ਸਾਡੇ ਮੁੱਖ ਮੰਤਰੀ ਪੰਜਾਬ ਦੇ ਕਿਤੇ ਇੱਧਰ ਧਿਆਨ ਦੇ ਦੇਣ ਤੇ ਚੜ੍ਹਦੀ ਕਲਾ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਯੂਥ ਕਲੱਬ, ਜਿਨ੍ਹਾਂ ਦੇ ਕੋਚ ਸਾਹਿਬ ਸਰਦਾਰ ਮੱਖਣ ਸਿੰਘ ਜੀ, ਉਹਨਾਂ ਨੇ ਅੱਜ 10 ਤੇ 11 ਨੂੰ ਜੋ ਮੈਚ ਕਰਾਏ, ਬਹੁਤ ਵਧੀਆ ਉਪਰਾਲਾ ਕੀਤਾ। ਸਾਡੇ NRI ਵੀਰ, ਉਹਨਾਂ ਨੇ ਵੀ ਬਹੁਤ ਸੇਵਾ ਭੇਜੀ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਲਵਿੰਦਰ ਸਿੰਘ ਪੱਪੂ, ਜਿਨ੍ਹਾਂ ਦੇ ਪਿਤਾ ਜੀ ਸਰਦਾਰ ਜੱਸਾ ਸਿੰਘ ਜੀ ਵੀਰ ਚੱਕਰ ਸੂਬੇਦਾਰ ਸਾਹਿਬ, ਉਹਨਾਂ ਨੇ ਬੱਚਿਆਂ ਨੂੰ ਵਰਦੀਆਂ ਦੇ ਕੇ ਬੱਚਿਆਂ ਦਾ ਮਾਣ ਸਤਿਕਾਰ ਕੀਤਾ ਵਾ। ਇਸੇ ਤਰ੍ਹਾਂ ਅਸੀਂ ਦੂਜੇ ਬੱਚਿਆਂ ਨੂੰ ਵੀ ਕਹਿੰਦੇ ਹਾਂ, ਉਹ ਖੇਡ ਦੇ ਵਿੱਚ ਆਉਣ ਤੇ ਨਸ਼ਿਆਂ ਤੋਂ ਬਚਣ। ਲਗਭਗ ਮੇਰੀ ਵੀ ਉਮਰ 30 ਸਾਲ ਹੋ ਗਈ ਆ, ਅਜੇ ਤੱਕ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਪੰਚਾਇਤ ਨੇ ਗਰਾਊਂਡ ਦਾ ਮੁੱਦਾ ਕੋਈ ਨਹੀਂ ਉਠਾਇਆ ਤੇ ਨਾ ਹੀ ਕਿਸੇ ਸਰਕਾਰ ਨੇ ਸਾਡੇ ਪਿੰਡ ਵੱਲ ਧਿਆਨ ਦਿੱਤਾ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਪਿੰਡ ਨੂੰ ਗਰਾਊਂਡ ਦਿੱਤੀ ਜਾਵੇ ਤੇ ਜਿਹੜੇ ਵੀ ਬੱਚੇ ਕੁਝ ਬਾਹਰ ਖੇਡਣ ਜਾਂਦੇ ਆ, ਉਹ ਆਪਣੇ ਹੀ ਪਿੰਡ ਵਿੱਚ ਖੇਡ ਸਕਣ। ਮੈਂ ਇੰਨਾ ਹੀ ਕਹਿੰਦਾ ਹੋਇਆ, ਸਾਡੇ ਸਤਿਕਾਰਯੋਗ ਸਰਦਾਰ ਸਰਪੰਚ ਸਾਹਿਬ ਅਮਰਜੀਤ ਸਿੰਘ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਅੱਜ ਜੋ ਕਬੱਡੀ ਸ਼ੋਅ ਮੈਚ ਹੋਇਆ ਵਾ, ਉਹਦੇ ਵਿੱਚ ਆਪਣਾ ਕੀਮਤੀ ਸਮਾਂ ਕੱਢਿਆ। ਸਰਦਾਰ ਪਲਵਿੰਦਰ ਸਿੰਘ, ਡਾਕਟਰ ਅਮਰੀਕ ਸਿੰਘ, ਸਾਡੇ ਵੀਰ ਜੌਨ ਸ਼ੇਰਗਿੱਲ ਰੰਗੜ ਨੰਗਲ, ਸਾਹਿਬ ਸਿੰਘ ਸਹੋਤਾ ਰੰਗੜ ਨੰਗਲ, ਸਾਡੀ ਭੈਣ ਜੀ ਰਾਜਵਿੰਦਰ ਕੌਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਆਪਣਾ ਕੀਮਤੀ ਸਮਾਂ ਕੱਢ ਕੇ ਬਹੁਤ ਵਧੀਆ ਉਪਰਾਲਾ ਕਰਕੇ ਇਹ ਮੈਚ ਨੂੰ ਸਫਲ ਬਣਾਇਆ। ਮੈਂ ਹੋਰ ਵੀ ਸਾਰੇ ਜਿੰਨੇ ਵੀ ਲਾਗੇ ਦੇ ਸੂਝਵਾਨ ਸੱਜਣ ਜਾਂ ਪਰਿਵਾਰ ਵਾ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਕੋਚ ਸਾਹਿਬ ਕੋਲ ਬਹੁਤ ਵਧੀਆ ਜਿਹੜੇ ਕੋਚਿੰਗ ਦਿੰਦੇ ਆ, ਸਾਡੇ ਬਹੁਤ ਹੀ ਵਧੀਆ ਕੋਚ ਸਾਹਿਬ ਸਰਦਾਰ ਸਾਹਿਬ ਸਿੰਘ ਜੀ ਰੰਗੜ ਨੰਗਲ, ਮੱਖਣ ਸਿੰਘ ਜੀ ਨਸੀਰਪੁਰ, ਉਹ ਬਹੁਤ ਬੱਚਿਆਂ ਨੂੰ ਵਧੀਆ ਕੋਚਿੰਗ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਬੱਚੇ ਨਿਕਲ ਕੇ ਨੈਸ਼ਨਲ ਖੇਡ ਰਹੇ ਆ, ਇੰਟਰਨੈਸ਼ਨਲ ਖੇਡ ਰਹੇ ਆ। ਇਸੇ ਤਰ੍ਹਾਂ ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਗੇਮ ਦੇ ਵਿੱਚ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਤੁਸੀਂ ਆਏ ਹੋ ਇਸੇ ਟੂਰਨਾਮੈਂਟ ਤੇ, ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ, ਕੀ ਮਾਹੌਲ ਦੇਖਿਆ ਤੁਸੀਂ?
ਬਹੁਤ ਵਧੀਆ ਲੱਗਾ, ਜਿੱਦਾਂ ਕਿ ਇਹਨਾਂ ਦੋ ਰੋਜ਼ਾ ਟੂਰਨਾਮੈਂਟ ਕਰਵਾਇਆ ਵੀਰਾਂ ਨੇ, ਤੇ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਜੇ ਟੂਰਨਾਮੈਂਟ ਕਰਵਾਏ ਜਾਣ ਤੇ ਬੱਚਿਆਂ ਨੂੰ ਬਹੁਤ ਹੀ ਵਧੀਆ ਸੇਧ ਮਿਲੂਗੀ। ਅਤੇ ਜਿੱਦਾਂ ਮੰਨ ਕੇ ਚੱਲੋ ਕਿ ਛੋਟੇ ਛੋਟੇ ਬੱਚਿਆਂ ਨੂੰ ਸਟਾਰਟਿੰਗ ਤੋਂ, ਛੋਟੇ ਛੋਟੇ ਬੱਚੇ ਅੱਜ ਵੇਖੇ ਆ, ਸਟਾਰਟਿੰਗ ਤੋਂ ਜੇਕਰ ਇੱਦਾਂ ਗੇਮਾਂ ਵੱਲ ਧਿਆਨ ਹੋ ਜੇ ਤੇ ਮਤਲਬ ਬਹੁਤ ਵਧੀਆ ਗੱਲ ਆ, ਨਸ਼ੇ ਤੋਂ ਮੁਕਤ ਰਹੂਗਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜੋ ਇਹ ਮੈਚ ਖੇਡੇ ਗਏ ਆ, ਇਹ ਦੋ ਰੋਜ਼ਾ ਇਹ ਟੂਰਨਾਮੈਂਟ ਹੋਇਆ ਸੀਗਾ ਤੇ ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਟੀਮਾਂ ਨੇ ਭਾਗ ਲਿਆ ਤੇ ਬਹੁਤ ਹੀ ਵਧੀਆ ਮੱਖਣ ਭਾਜੀ ਹੁਣਾਂ ਨੇ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਸਾਂਭਿਆ, ਕਿਉਂਕਿ ਆਉਣ ਵਾਲੀ ਪੀੜ੍ਹੀ ਆ ਜਿਹੜੀ, ਇਹਨੂੰ ਨਸ਼ਾ ਮੁਕਤ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਬਹੁਤ ਸਾਡੇ ਪੰਜਾਬ ਦਾ ਬਹੁਤ ਮਾੜਾ ਹਾਲ ਆ ਤੇ ਆਪਾਂ ਸਾਰੇ ਤਕੜੇ ਹੋ ਕੇ ਹੱਲਾ ਮਾਰੀਏ। ਤੇ ਅੱਜ ਦੀ ਜੋ ਨਸੀਰਪੁਰ ਦੀ ਲੜਕਿਆਂ ਦੀ ਟੀਮ ਆ, ਉਹ ਜੇਤੂ ਰਹੀ ਆ ਤੇ ਸੈਕੰਡ ਪੋਜੀਸ਼ਨ ਦਕੋਹਾ ਰਹੀ ਆ। ਲੜਕੀਆਂ ਟੀਮ ਵੀ ਨਸੀਰਪੁਰ ਪਿੰਡ ਦੀ ਉਹ ਜੇਤੂ ਰਹੀ ਆ ਤੇ ਸੈਕੰਡ ਜਿਹੜੀ ਆ ਉਹ ਲੱਦਾ ਮੁੰਡਾ ਰਹੀ ਆ ਜੀ। ਬਹੁਤ ਵਧੀਆ ਬੱਚਿਆਂ ਦੀਆਂ ਦੌੜਾਂ ਹੋਈਆਂ, ਮਤਲਬ ਸਾਰੇ ਬੱਚੇ ਖੁਸ਼ ਗਏ ਆ। ਬਹੁਤ ਵੱਡਾ ਉਪਰਾਲਾ ਭਾਈ ਮੱਖਣ ਸਿੰਘ ਜੀ ਦਾ।
ਵਾਹਿਗੁਰੂ ਜੀ ਕੀ ਫਤਿਹ। ਜੋ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੇ ਪਿਤਾ ਸਰਦਾਰ ਸੂਬੇਦਾਰ ਸਾਹਿਬ ਪਰਮਜੀਤ ਚੱਕਰ, ਉਹਨਾਂ ਦੇ ਪਰਿਵਾਰ ਨੇ ਬਹੁਤ ਜ਼ਿਆਦਾ ਹੀ ਸਾਥ ਦਿੱਤਾ ਇਸ ਟੀਮ ਦੇ ਨਾਲ। ਪਿੰਡ ਵਾਲਿਆਂ ਨੇ ਵੀ, ਜੋ ਆਏ ਸੱਜਣ ਮਿੱਤਰਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਇੱਦਾਂ ਹੀ ਅਗਾਂਹ ਦਿੰਦੇ ਰਹੋ, ਇੱਦਾਂ ਹੀ ਤਰੱਕੀਆਂ ਵੱਧਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੱਖਣ ਸਿੰਘ, ਪਿੰਡ ਨਸੀਰਪੁਰ ਤੋਂ। ਮੈਂ ਹਰ ਇੱਕ ਪਿੰਡ ਨੂੰ ਅਪੀਲ ਕਰਦਾ ਕਿ ਆਪਣੇ ਛੋਟੇ ਛੋਟੇ ਇਵੈਂਟ ਕਰਾਇਆ ਕਰੋ ਤੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਿਆ ਕਰੋ, ਕਿਉਂਕਿ ਬੱਚੇ ਜੇ ਤੇ ਖੇਡਾਂ ਨੂੰ ਉਤਸ਼ਾਹਿਤ ਹੋਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ, ਤੇ ਜੇ ਆਪਾਂ ਛੋਟੀ ਪੀੜ੍ਹੀ ਨੂੰ ਸਾਂਭ ਲਾਂਗੇ ਤੇ ਬਚੀ ਰਹੂਗੀ। ਤੇ ਸਾਰੇ ਪਿੰਡਾਂ ਦੇ, ਲਾਗੇ ਲਾਗੇ ਪਿੰਡਾਂ ਦੇ ਵੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੋ ਤੇ ਨਸ਼ਿਆਂ ਤੋਂ ਦੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਚ ਸਾਹਿਬ, ਕਿੰਨੀਆਂ ਟੀਮਾਂ ਸੀ ਅੱਜ?
ਅੱਜ ਕੁੱਲ ਚਾਰ ਟੀਮਾਂ ਸੀ।
ਕਿਹੜੀ ਜੇਤੂ ਰਹੀ ਟੀਮ?
ਆਪਣੇ ਨਸੀਰਪੁਰ ਪਿੰਡ ਦੀ ਟੀਮ ਜੇਤੂ ਰਹੀ ਹੈ। ਦੋਵੇਂ ਟੀਮਾਂ ਆਪਣੇ ਨਸੀਰਪੁਰ ਦੇ ਆ, ਛੋਟੇ ਪੱਧਰ ਦੀ, ਵੱਡੇ ਪੱਧਰ, ਦੋਵੇਂ ਜੇਤੂ ਰਹੀਆਂ ਟੀਮਾਂ।